ਅੱਜ ਪਿੰਡ ਸਰਸਪੁਰ ਦੀ ਪੰਚਾਇਤ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅਤੇ ਪਿੰਡ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਡੇਂਗੂ ਮਲੇਰੀਏ ਫੋਗ ਦੀ ਸਪਰੇਅ ਵਾਸਤੇ ਮਸ਼ੀਨ ਪ੍ਰੋਵਾਈਡ ਕਰਾਈ ਜਾਵੇ ਔਰ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਪੰਜਾਬ ਸਰਕਾਰ ਵੱਲੋਂ ਅੱਜ ਇੱਕ ਦਿਨ ਵਾਸਤੇ ਮਸ਼ੀਨ ਭੇਜੀ ਗਈ ਸੀ, ਜਿਸ ਵਿੱਚੋਂ ਅੱਜ ਅਸੀਂ ਪਿੰਡ ਦੇ ਆਲੇ ਦੁਆਲੇ ਫੋਗ ਦੀ ਸਪਰੇਅ ਔਰ ਸਕੂਲ ਦੇ ਸਰਕਾਰੀ ਜਿੰਨੀਆਂ ਵੀ ਥਾਵਾਂ, ਸੋਲਿਡ ਵੇਸਟ, ਸਕੂਲ, ਗੌਰਮੈਂਟ, ਪਿੰਡ ਦੇ ਆਲੇ ਦੁਆਲੇ ਆ, ਤੁਹਾਡੇ ਸਾਹਮਣੇ ਹੀ ਆ ਵੀ ਸਪਰੇਅ ਕਰਾਈ ਆ। ਔਰ ਆਪਣੇ ਪਿੰਡ ਵਾਸੀਆਂ ਨੂੰ ਸਿਹਤ ਪ੍ਰਤੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਜਿੱਥੇ ਡੇਂਗੂ ਪਾਣੀ ਹੋਵੇ, ਜਿੱਥੇ ਉੱਥੇ ਪਾਣੀ ਨਾ ਖਲੋਤਾ ਹੋਵੇ। ਵੀ ਤੁਹਾਨੂੰ ਪਤਾ ਹੀ ਵੀ ਉਹ ਦਿਨ ਬਹੁਤ ਉੱਦਾਂ ਦੇ ਚੱਲਣ ਡੇ ਆ, ਬਿਮਾਰੀਆਂ ਬਹੁਤ ਫੈਲਣ ਡੀਆਂ ਖਲੋਤੇ ਪਾਣੀ ਨਾਲ। ਡੇਂਗੂ ਤੋਂ ਇਲਾਵਾ ਬਹੁਤ ਜ਼ਿਆਦਾ ਵਾਇਰਸ ਫੈਲਣ ਡਿਆ ਅੱਜ ਦੇ ਟਾਈਮ 'ਤੇ। ਔਰ ਆਪਣੇ ਸਾਰੀ ਪਿੰਡ ਦੀ ਜ਼ਿੰਮੇਵਾਰੀ, ਨਾਗਰਿਕਾਂ ਨੂੰ ਵੀ ਅਪੀਲ ਆ ਵੀ ਆਪਣੇ ਪ੍ਰਤੀ, ਆਪਣੇ ਘਰ ਪ੍ਰਤੀ, ਆਪਣੇ ਪਰਿਵਾਰ ਪ੍ਰਤੀ ਸਾਰਿਆਂ ਦੀ ਮਦਦ ਕਰੋ, ਇੱਕ ਦੂਜੇ ਦੀ ਸਿਹਤ ਨੂੰ ਅਵੇਅਰ ਕਰੋ, ਸਾਰਿਆਂ ਨੂੰ ਗਾਈਡ ਕਰੋ ਵੀ ਪਾਣੀ ਕਿਤੇ ਵੀ ਨਾ ਖਲੋਣ ਦਿੱਤਾ ਜਾਵੇ, ਘਰ ਹੋਵੇ, ਬਾਹਰ ਹੋਵੇ, ਕਿਉਂਕਿ ਤੁਹਾਨੂੰ ਪਤਾ ਵੀ ਇਹ ਵੀ ਪਿੰਡ 'ਚ ਵਾਇਰਸ ਮਤਲਬ ਇੱਕ ਜਾਣੇ ਨੂੰ ਵੀ ਆ ਗਿਆ ਤਾਂ ਪਿੰਡ 'ਚ ਨੁਕਸਾਨ ਹੋਣ ਦਾ ਡਰ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।